ਸਵਰਾਜ, ਮਹਿੰਦਰਾ ਵਗੈਰਾ ਆ ਗਏ, ਉਹਨਾਂ ਦੇ ਵਿੱਚ 14 ਇੰਚ ਪੁਲੀ ਚੱਲੇਗੀ। ਨਿਊ ਹਾਲੈਂਡ ਦੇ ਵਿੱਚ 15 ਇੰਚ ਪੁਲੀ ਚੱਲਦੀ ਆ।
ਹਾਂਜੀ।
ਤੇ ਜੌਨ ਡੀਅਰ 'ਚ 17 ਇੰਚੀ ਪੁਲੀ ਚੱਲਦੀ ਆ।
ਠੀਕ ਹੈ।
ਇਹੀ ਇੱਕ ਪੁਲੀ ਹੈ ਜੋ ਟਰੈਕਟਰ ਦੇ ਚੱਕਰਾਂ ਦੇ ਹਿਸਾਬ ਨਾਲ ਆਪਾਂ ਨੂੰ ਚੇਂਜ ਕਰਨੀ। ਜਿੱਦਾਂ ਮਸ਼ੀਨ ਜਦੋਂ ਚੱਲ ਰਹੀ ਆ ਖੇਤ ਦੇ ਵਿੱਚ, ਅਗਰ ਮਸ਼ੀਨ ਨੇ ਮਤਲਬ ਖੇਤ ਦੇ ਵਿੱਚੋਂ ਕੋਈ ਰੋੜਾ ਜਾਂ ਕੋਈ ਪੱਥਰ ਮਸ਼ੀਨ ਦੇ ਵਿੱਚ ਅਗਰ ਅੰਦਰ ਚਲਾ ਗਿਆ, ਠੀਕ ਹੈ ਜੀ, ਤਾਂ ਉਹਦੇ ਨਾਲ ਕੀ ਆ, ਜੋ ਅੱਗੇ ਇੱਕ ਟਰੇ ਹੁੰਦੀ ਆ, ਜਾਲੀ ਹੁੰਦੀ ਆ, ਉਹ ਜਾਲੀ ਖੁੱਲ੍ਹ ਜਾਂਦੀ ਆ ਤੇ ਸਾਇਰਨ ਬੀਪ ਕਰਦਾ।
ਹਾਂਜੀ। ਹਾਂਜੀ। ਠੀਕ ਹੈ।
ਤਾਂ ਕਿ ਫਿਰ ਕਿਸਾਨ, ਜੋ ਆਪਰੇਟਰ ਆ, ਜੋ ਚਲਾ ਰਿਹਾ ਮਸ਼ੀਨ ਨੂੰ, ਉਹ ਆਸਾਨੀ ਨਾਲ ਮਤਲਬ ਆ ਕੇ ਚੈੱਕ ਕਰਕੇ ਲੀਵਰ ਤੋਂ ਆਪਰੇਟ ਕਰਕੇ ਜਾਲੀ ਨਾਲੋਂ ਪੱਥਰ ਵਗੈਰਾ ਰਿਮੂਵ ਹੋ ਜਾਂਦਾ। 15 ਫਰਵਰੀ ਤੱਕ ਕੋਈ ਵੀ ਕਿਸਾਨ ਭਰਾ ਸਾਡਾ ਮਸ਼ੀਨ ਸਾਡੇ ਕੋਲ ਬੁੱਕ ਕਰਾਉਂਦਾ, ਤਾਂ ਅਸੀਂ ਥ੍ਰੈਸ਼ਿੰਗ ਯੂਨਿਟ ਦੇ, ਮਤਲਬ ਥ੍ਰੈਸ਼ਰ ਦੇ ਵਿੱਚ ਜਿੰਨੇ ਬਲੇਡ ਲੱਗਦੇ ਨੇ, 288 ਬਲੇਡ, ਜਿੱਦਾਂ 57 ਇੰਚੀ ਥ੍ਰੈਸ਼ਰ ਦੀ ਗੱਲ ਕਰੀਏ, 288 ਬਲੇਡ ਥ੍ਰੈਸ਼ਰ 'ਚ ਲੱਗਦੇ ਨੇ। ਇੱਕ ਨੀਚੇ ਆਪਣਾ ਲੋਅਰ ਬਾਸਕਟ, ਕੰਘੀ ਵੀ ਬੋਲ ਦਿੰਦੇ ਨੇ ਉਹਨੂੰ, 35 ਬਲੇਡ ਉਸ 'ਚ ਹੁੰਦੇ ਨੇ ਜੀ, 18 ਬਲੇਡ ਇੱਕ ਡਬਲ ਬਾਸਕਟ ਹੁੰਦੀ ਹੈ, ਜਦੋਂ ਕਵਰ ਖੋਲ੍ਹਦੇ ਹਾਂ ਆਪਾਂ ਉਸ ਤੋਂ ਪਤਾ ਲੱਗਦਾ।
ਹਾਂਜੀ। ਹਾਂਜੀ।
ਤਾਂ ਟੋਟਲ ਇੱਕ ਪੂਰਾ ਸੈੱਟ ਬਲੇਡ ਦਾ ਅਸੀਂ ਕਿਸਾਨ ਭਰਾਵਾਂ ਲਈ ਫ੍ਰੀ ਦੇ ਰਹੇ ਹਾਂ।
ਲਓ ਵੀ ਸੋਹਣੇ, ਅੱਜ ਆਪਾਂ ਖੜੇ ਸੀ Landforce ਵਾਲਿਆਂ ਦੇ। Landforce ਦਾ ਤੁਹਾਨੂੰ ਸਮਰਾਟ ਰੀਪਰ ਬਾਰੇ ਅੱਜ ਜਾਣਕਾਰੀ ਦੇਣੀ ਹੈ ਕਿ ਇਸ ਦੇ ਵਿੱਚ ਕੀ ਕੀ ਫੀਚਰ ਆਉਂਦੇ ਆ। ਪੂਰੀ ਗੱਲਬਾਤ ਲਈ ਆਪਣੇ ਨਾਲ ਹੋਣਗੇ ਬਾਈ ਜੀ ਅਮਨਦੀਪ ਸਿੰਘ ਜੀ। ਬਾਈ ਜੀ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਣਗੇ ਇਸ ਰੀਪਰ ਬਾਰੇ ਤੇ ਇੱਕ ਬਹੁਤ ਵੱਡਾ ਆਫਰ ਵੀ ਦੇ ਦਿੱਤਾ ਇਹਨਾਂ ਨੇ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਬਣੇ ਰਹੋ, ਲਾਸਟ ਦੇ ਵਿੱਚ ਦੱਸਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਕਿਸਾਨ ਵੀਰਾਂ ਨੂੰ ਇੱਕ ਵਾਰ ਫੇਰ ਤੋਂ ਸਤਿ ਸ਼੍ਰੀ ਅਕਾਲ। Landforce ਦੀ ਗੱਲ ਕਰੀਏ ਤਾਂ ਵੈਸੇ ਤਾਂ Landforce 1965 ਤੋਂ ਕਿਸਾਨ ਭਰਾਵਾਂ ਦੀ ਸੇਵਾ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਇੰਪਲੀਮੈਂਟ ਲੈ ਕੇ ਆ ਰਿਹਾ।
ਹਾਂਜੀ।
ਮਤਲਬ ਸਾਡਾ ਫੋਕਸ Landforce ਦਾ ਮੇਨਲੀ ਇਹੀ ਹੁੰਦਾ ਕਿ ਅਸੀਂ ਕਿਸਾਨਾਂ ਦੀ ਜੋ ਡਿਮਾਂਡ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਦੀ ਲੋੜ ਨੂੰ ਪੂਰਾ ਕਰਦੇ ਹੋਏ ਮਸ਼ੀਨਾਂ ਲੈ ਕੇ ਆਈਏ ਤੇ ਟਾਈਮ ਦੇ ਅਨੁਸਾਰ ਕਿਸਾਨਾਂ ਦੇ ਫੀਡਬੈਕ ਦੇ ਨੂੰ ਰਿਵਿਊ ਕਰਦੇ ਹੋਏ ਮਸ਼ੀਨ ਦੇ ਵਿੱਚ ਜੋ ਜੋ ਚੇਂਜਿਸ ਦੀ ਰਿਕੁਆਇਰਮੈਂਟ ਆ ਉਹ ਅਸੀਂ ਹਰ ਸਾਲ ਕਰਦੇ ਰਹਿੰਦੇ ਹਾਂ। ਤੇ ਉਹਨਾਂ ਹੀ ਚੇਂਜਿਸ ਦੀ ਅੱਗੇ ਗੱਲ ਕਰਦੇ ਹੋਏ ਆਪਾਂ ਸਟਾਰਟ ਅੱਜ ਜਿਸ ਬਾਰੇ ਮਸ਼ੀਨ ਬਾਰੇ ਗੱਲ ਕਰਨੀ ਆ, straw reaper ਬਾਰੇ।
ਹਾਂਜੀ।
Straw reaper ਜੋ ਅਸੀਂ ਹੁਣ ਇਸ ਵਾਰ 2025 ਦੇ ਵਿੱਚ ਮਾਡਲ ਲੈ ਕੇ ਆਏ ਹਾਂ, ਸਾਡੇ ਇਸ ਵਾਰ ਤਿੰਨ ਅਸੀਂ ਮਾਡਲ ਇਸ ਵਾਰ ਮਾਰਕੀਟ ਦੇ ਵਿੱਚ ਲਾਂਚ ਕਰ ਰਹੇ ਹਾਂ।
ਅੱਛਾ ਜੀ।
57 ਇੰਚੀ, 60 ਇੰਚੀ ਤੇ 63 ਇੰਚੀ।
ਹਾਂਜੀ।
ਠੀਕ ਹੈ ਜੀ। 57 ਇੰਚੀ ਮਤਲਬ ਪੂਰਾ ਜਿਹੜਾ ਉਹਦਾ ਥ੍ਰੈਸ਼ਰ ਆ 57 ਇੰਚੀ ਰਹੇਗਾ।
ਹਾਂਜੀ।
ਤੇ ਜੋ ਕਟਰ ਬਾਰ ਦੀ ਗੱਲ ਕਰੀਏ ਤਾਂ ਉਹ 7.5 ਫੁੱਟ ਰਹੇਗਾ ਪੂਰਾ।
ਠੀਕ ਹੈ ਜੀ।
ਤੇ ਇਦਾਂ ਹੀ 60 ਇੰਚੀ ਦੀ ਗੱਲ ਕਰਾਂਗੇ ਤਾਂ ਉਹਦਾ ਜੋ ਕਟਰ ਬਾਰ ਆ ਉਹ 8 ਫੁੱਟ ਰਹੇਗਾ।
ਹਾਂਜੀ।
ਤੋ ਮਸ਼ੀਨ ਬਾਰੇ ਗੱਲ ਕਰਦੇ ਹੋਏ ਸਭ ਤੋਂ
ਇਹਦੇ ਬਾਈ ਜੀ ਪਹਿਲਾਂ ਮੈਂ, ਕਿਉਂਕਿ ਆਪਾਂ ਵੇਖਦੇ ਹੁੰਦੇ ਆ ਵੀ ਆਮ ਤਾਂ ਰੀਪਰ ਤੇ ਵਾਇਰਿੰਗ ਵਗੈਰਾ ਨਹੀਂ ਹੁੰਦੀ ਕਿਸੇ ਵੀ ਰੀਪਰ ਤੇ ਦੇਖੀ ਜਿਹੜੇ ਪੁਰਾਣੇ ਚੱਲਦੇ ਆ, ਤੁਸੀਂ ਇੱਕ ਵਾਇਰਿੰਗ ਵਗੈਰਾ ਕੀਤੀ ਪਈ ਹੈ, ਇਹ ਕੀ ਆ ਜੀ ਇਹਦਾ?
ਦੇਖੋ, ਇਹ ਅਸੀਂ ਇਹਦੇ ਵਿੱਚ ਇੱਕ ਸਾਇਰਨ ਦਿੱਤਾ ਹੋਇਆ, ਜੋ ਟਰੈਕਟਰ ਦੇ ਨਾਲ ਕਨੈਕਸ਼ਨ, ਬੈਟਰੀ ਤੋਂ ਕਨੈਕਸ਼ਨ ਲੈ ਕੇ ਇਹਨੂੰ ਚਲਾ ਸਕਦੇ ਆ। ਇਹਦਾ ਪਰਪਸ ਕੀ ਆ, ਤੁਸੀਂ ਇਹਦੇ ਨਾਲ ਨਾ ਇੱਕ ਲੀਵਰ ਵੀ ਦੇਖ ਰਹੇ ਹੋ।
ਹਾਂਜੀ।
ਠੀਕ ਹੈ, ਲੀਵਰ ਕੀ ਹੈ ਕਿ ਇਹਦੇ ਨੀਚੇ ਨਾ ਇੱਕ ਅਸੀਂ ਟਰੇ ਦਿੱਤੀ ਹੋਈ ਆ।
ਅੱਛਾ ਜੀ।
ਕਿ ਜਿੱਦਾਂ ਮਸ਼ੀਨ ਜਦੋਂ ਚੱਲ ਰਹੀ ਆ ਖੇਤ ਦੇ ਵਿੱਚ, ਅਗਰ ਮਸ਼ੀਨ ਨੇ ਮਤਲਬ ਖੇਤ ਦੇ ਵਿੱਚੋਂ ਕੋਈ ਰੋੜਾ ਜਾਂ ਕੋਈ ਪੱਥਰ ਮਸ਼ੀਨ ਦੇ ਵਿੱਚ ਅਗਰ ਅੰਦਰ ਚਲਾ ਗਿਆ, ਠੀਕ ਹੈ ਜੀ, ਤਾਂ ਉਹਦੇ ਨਾਲ ਕੀ ਆ, ਜੋ ਅੱਗੇ ਇੱਕ ਟਰੇ ਹੁੰਦੀ ਆ, ਜਾਲੀ ਹੁੰਦੀ ਆ, ਉਹ ਜਾਲੀ ਖੁੱਲ੍ਹ ਜਾਂਦੀ ਆ ਤੇ ਸਾਇਰਨ ਬੀਪ ਕਰਦਾ, ਤਾਂ ਕਿ ਫਿਰ ਕਿਸਾਨ ਜੋ ਆਪਰੇਟਰ ਆ ਜੋ ਚਲਾ ਰਿਹਾ ਮਸ਼ੀਨ ਨੂੰ, ਉਹ ਆਸਾਨੀ ਨਾਲ ਮਤਲਬ ਆ ਕੇ ਚੈੱਕ ਕਰਕੇ ਲੀਵਰ ਤੋਂ ਆਪਰੇਟ ਕਰਕੇ ਜਾਲੀ ਨਾਲੋਂ ਪੱਥਰ ਵਗੈਰਾ ਰਿਮੂਵ ਹੋ ਜਾਂਦਾ।
ਹਾਂਜੀ, ਹਾਂਜੀ, ਠੀਕ ਹੈ। ਮੇਰੇ ਹਿਸਾਬ ਨਾਲ ਇਸ ਚੀਜ਼ ਨਾਲ ਤਾਂ ਬਈ ਅਣਜਾਣ ਤੋਂ ਅਣਜਾਣ ਬੰਦੇ ਨੂੰ ਜੇ ਬਿਠਾ ਦਈਏ ਤਾਂ ਵੀ ਚਲਾਈ ਜਾਊਗਾ, ਕੋਈ ਆਪਾਂ ਨੂੰ ਖਤਰਾ ਨਹੀਂ।
ਬਿਲਕੁਲ ਜੀ,
ਜਿਹੜੇ ਆਪਣੇ ਬਲੇਡ ਟੁੱਟ ਜਾਂਦੇ ਸੀਗੇ, ਨੁਕਸਾਨ ਵੱਡਾ ਹੋ ਜਾਂਦਾ ਸੀਗਾ, ਵੀ ਉਹ ਹੁਣ ਬਚ ਜੂਗਾ।
ਬਿਲਕੁਲ ਬਿਲਕੁਲ, ਹਾਂ, ਕਿਉਂਕਿ ਉਹ ਉਸ ਚੀਜ਼ ਨੇ ਅੰਦਰ ਆ ਕੇ ਨੁਕਸਾਨ ਕਰਨਾ, ਤਾਂ ਉਸੇ ਨੂੰ ਅਵੋਇਡ ਕਰਨ ਲਈ ਇੱਕ ਇਹ ਫੀਚਰ ਅਸੀਂ ਇਸ 'ਚ ਐਡ ਕੀਤਾ ਹੋਇਆ।
ਠੀਕ ਹੈ ਜੀ।
ਅੱਗੇ ਗੱਲ ਕਰੀਏ ਪੁਲੀਆਂ ਦੀ, ਜਿੰਨੀਆਂ ਵੀ ਸਾਡੀਆਂ ਮਸ਼ੀਨ ਦੇ ਵਿੱਚ ਪੁਲੀਆਂ ਨੇ, ਸਾਰੀਆਂ ਕਪਲਿੰਗ ਟਾਈਪ ਪੁਲੀਆਂ ਨੇ।
ਹਾਂਜੀ
ਇਹ ਇਹ ਆਸਾਨੀ ਨਾਲ ਇਹਨਾਂ ਨੂੰ ਕਿਸਾਨ ਰਿਮੂਵ ਕਰ ਸਕਦਾ।
ਹਾਂਜੀ ਹਾਂਜੀ।
ਵੈਸੇ ਤਾਂ ਚਲੋ ਇਸ ਵਾਲੀ ਪੁਲੀਆਂ ਦੀ ਕੋਈ ਲੋੜ ਨਹੀਂ ਪੈਂਦੀ, ਮੇਨ ਇੱਕ ਪੁਲੀ ਅੱਗੇ ਤੁਹਾਨੂੰ ਦਿਖਾਵਾਂਗੇ ਜਿਹਨੂੰ ਚੇਂਜ ਕਰਨ ਦੀ ਟਰੈਕਟਰ ਦੇ ਹਿਸਾਬ ਨਾਲ ਲੋੜ ਪੈਂਦੀ ਆ।
ਹਾਂਜੀ।
ਠੀਕ ਹੈ ਜੀ, ਪੁਲੀਆਂ ਦਾ ਜੋ ਮਟੀਰੀਅਲ ਸਾਰਾ ਕਾਸਟਿੰਗ ਦੇ, ਐਸਜੀ ਕਾਸਟਿੰਗ ਦੇ ਪੁਲੀਆਂ ਨੇ। ਟਾਇਰਸ ਦੀ ਗੱਲ ਕਰੀਏ, ਟਾਇਰਸ ਜੋ ਅਸੀਂ ਦੇ ਰਹੇ ਹਾਂ ਰੀਪਰ ਦੇ ਵਿੱਚ, ਗੁੱਡੀ ਵਾਲੇ ਟਾਇਰ ਦੇ ਰਹੇ ਹਾਂ BKT company ਦੇ।
ਹੂੰ।
ਠੀਕ ਹੈ ਜੀ, ਤੇ ਪ੍ਰੋਪਰ ਆਈਡਲਰ ਵਗੈਰਾ ਪੁਲੀਆਂ ਦੇ ਉੱਪਰ ਰਹਿੰਦੇ ਨੇ, ਤਾਂ ਜੋ ਅਗਰ ਦੇਖੋ ਕੁਝ ਟਾਈਮ ਬਾਅਦ ਚੱਲਣ ਤੋਂ ਬਾਅਦ ਕੀ ਹੈ, ਬੈਲਟਾਂ ਵਗੈਰਾ ਅਗਰ ਲੂਜ਼ ਹੁੰਦੀਆਂ ਨੇ ਸੀਜ਼ਨ ਦੋ ਸੀਜ਼ਨ ਬਾਅਦ, ਤਾਂ ਆਈਡਲ ਹੁੰਦੇ ਨੇ ਉਹਨਾਂ ਨੂੰ ਪ੍ਰੋਪਰ ਅੱਗੇ ਟਾਈਟ ਕਰਨ ਲਈ।
ਹੂੰ। ਇੱਕ ਆਪਾਂ ਇਹਦਾ ਗੇਅਰ ਮੈਂ ਦੇਖ ਰਿਹਾ, ਗੇਅਰ ਥੋੜ੍ਹਾ ਜਿਹਾ ਕੁਛ ਵੱਖਰਾ ਲੱਗ ਰਿਹਾ ਮੈਨੂੰ ਬਾਈ।
ਹਾਂਜੀ, ਗੇਅਰ ਬਾਕਸ ਦੀ ਗੱਲ ਕਰੀਏ ਤਾਂ ਸਾਡਾ ਸਿੰਗਲ ਜੋ ਟਰਾਂਸਮਿਸ਼ਨ ਰਹਿੰਦੀ ਹੈ ਗੇਅਰ ਬਾਕਸ ਤੋਂ ਲੈ ਕੇ ਅੱਗੇ ਪੁਲੀ ਤੱਕ, ਕੋਈ ਵਿੱਚ ਜੁਆਇੰਟ ਨਹੀਂ ਰਹਿੰਦਾ।
ਹਾਂਜੀ ਹਾਂਜੀ।
ਤਾਂ ਕਿ ਇਹਦਾ ਫਾਇਦਾ ਕੀ ਹੈ ਕਿ ਇੱਕ ਤਾਂ ਇਹਦੀ ਮੇਨਟੇਨੈਂਸ ਘੱਟ ਆ, ਤੇ ਜਿਹੜੇ ਪੁਲੀ ਵਾਲੇ ਬੈਰਿੰਗ ਵਗੈਰਾ ਵੀ ਸਾਰੇ ਹੈਗੇ ਨੇ ਉਹ ਆਇਲ ਦੇ ਵਿੱਚ ਰਹਿੰਦੇ ਨੇ, ਜਿਹਦੇ ਕਰਕੇ ਕਿਸਾਨ ਨੂੰ ਇਹਦਾ ਜ਼ਿਆਦਾ ਫਾਇਦਾ ਰਹਿੰਦਾ।
ਹਾਂਜੀ।
ਅੱਗੇ ਰੀਲ ਦੀ ਗੱਲ ਕਰੀਏ, ਰੀਲ ਦੀਆਂ ਜੋ ਟਾਈਨਾਜ਼ ਨੇ, ਠੀਕ ਹੈ, ਸਾਰੀਆਂ ਹਾਈ ਕੁਆਲਿਟੀ ਮਟੀਰੀਅਲ ਦੀਆਂ ਨੇ।
ਹਾਂਜੀ।
ਜਿੰਨੇ ਪਲਾਸਟਿਕ ਦੇ ਬੁਸ਼ ਨੇ, ਹਾਈ ਕੁਆਲਿਟੀ ਜਿਹੜਾ ਮਟੀਰੀਅਲ ਰਹਿੰਦਾ ਪਲਾਸਟਿਕ ਦਾ।
ਹੂੰ।
ਜਿੰਨੇ ਬਾਕੀ ਤੁਸੀਂ ਹੋਰ ਵੀ ਸਾਰੀ ਮਸ਼ੀਨ 'ਤੇ ਅਗਰ ਚੈੱਕ ਕਰੋਗੇ ਤਾਂ ਜਿੰਨੇ ਵੀ ਜਿੱਦਾਂ ਹਾਰਡਵੇਅਰ ਹੋ ਗਏ, ਟਾਈਨਾਂ ਹੋ ਗਈਆਂ ਜਾਂ ਨੀਚੇ ਔਗਰ ਦੇ ਸਕੂਪ ਕਹਿੰਦੇ ਨੇ, ਚੂਹੇ ਕਹਿੰਦੇ ਨੇ ਇਹਨਾਂ ਨੂੰ, ਇਹ ਸਾਰੇ ਪਲੇਟਿੰਗ, ਜ਼ਿੰਕ ਪਲੇਟਿੰਗ ਕੀਤੇ ਹੁੰਦੇ ਨੇ, ਤਾਂ ਕਿ ਇਹਨਾਂ ਦੀ ਜਿਹੜੀ ਲਾਈਫ ਆ ਆਟੋਮੈਟਿਕਲੀ ਉਹਦੇ ਨਾਲ ਵਧ ਜਾਂਦੀ ਆ।
ਹਾਂਜੀ। ਵਧ ਜਾਂਦੀ ਹੈ।
ਔਰ ਜੋ ਪੇਂਟ ਦਾ ਵੀ ਸਾਡਾ ਸਿਸਟਮ ਆ ਮਸ਼ੀਨ ਦਾ, ਉਹ ਇਹ ਨਹੀਂ ਹੈਗਾ ਕਿ ਪਹਿਲਾਂ ਮਸ਼ੀਨ ਅਸੈਂਬਲ ਹੋਈ ਉਸ ਤੋਂ ਬਾਅਦ ਅਸੀਂ ਪੇਂਟ ਕਰਦੇ ਹਾਂ।
ਹਾਂਜੀ। ਹਾਂ।
ਪਹਿਲਾਂ ਇੱਕ ਇੱਕ ਪਾਰਟ ਆ ਜਿਹੜਾ ਉਹ ਪਾਊਡਰ ਕੋਟਿੰਗ ਹੁੰਦਾ, ਉਸ ਤੋਂ ਬਾਅਦ ਉਹਦੀ ਮਸ਼ੀਨ ਦੀ ਅਸੈਂਬਲੀ ਹੁੰਦੀ ਹੈ, ਜਿਹਦੇ ਨਾਲ ਉਹਦੀ ਲਾਈਫ ਵੱਧਦੀ ਆ।
ਹਾਂਜੀ।
ਬਾਕੀ ਜਿੰਨੇ ਤੁਸੀਂ ਪੁਲੀਸ ਦੇਖ ਰਹੇ ਹੋ, ਸਾਰਿਆਂ ਦੇ ਉੱਪਰ ਅਸੀਂ ਬੈਲਟ, ਸੋਰੀ, ਪੁਲੀ ਦੇ ਕਵਰ ਦਿੱਤੇ ਹੋਏ ਨੇ ਸੇਫਟੀ ਪਰਪਸ ਲਈ।
ਕਵਰ ਦਿੱਤੇ ਹੋਏ ਆ। ਹਾਂਜੀ।
ਠੀਕ ਹੈ ਜੀ।
ਬਈ ਆਪਣੀ ਇਹ ਜਿਹੜੀ ਪੁਲੀ ਚੇਂਜ ਹੁੰਦੀ ਆ ਹਨਾ, ਤੇ ਜਦੋਂ ਕੋਈ ਵੀ ਕਸਟਮਰ ਜੇ ਕੋਈ ਆਉਂਦਾ ਵਾ, ਜਿਹਦਾ ਟਰੈਕਟਰ ਜਿਹੜਾ ਵੀ ਹੁੰਦਾ, ਫਿਰ ਉਹਦੇ ਨਾਲ ਚੱਕਰ ਮਿਲਾ ਕੇ ਮੈਚ ਕਰਕੇ ਦਿੰਦੇ ਆ ਜਾਂ ਕਿਵੇਂ?
ਹਾਂਜੀ, ਹਾਂ, ਇਹ ਹੀ ਇੱਕ ਮੇਨ ਪੁਲੀ ਹੁੰਦੀ ਆ, ਕਪਲੀਨ ਵਾਲੀ ਪੁਲੀ ਆ, ਈਜ਼ੀ ਟੂ ਰਿਮੂਵ ਆ।
ਹਾਂਜੀ ਹਾਂਜੀ
ਟਰੈਕਟਰ ਦੇ ਅਕੋਰਡਿੰਗਲੀ ਮੇਨ ਇਹੀ ਪੁਲੀ ਰੀਪਰ ਦੇ ਵਿੱਚ ਚੇਂਜ ਹੁੰਦੀ ਆ। ਅਗਰ ਆਪਾਂ ਉਦਾਹਰਨ ਦੇ ਤੌਰ 'ਤੇ ਲਈਏ ਕਿ ਸਵਰਾਜ, ਮਹਿੰਦਰਾ ਵਗੈਰਾ ਆ ਗਏ, ਉਹਨਾਂ ਦੇ ਵਿੱਚ 14 ਇੰਚ ਪੁਲੀ ਚੱਲੇਗੀ, ਨਿਊ ਹਾਲੈਂਡ ਦੇ ਵਿੱਚ 15 ਇੰਚ ਪੁਲੀ ਚੱਲਦੀ ਆ, ਤੇ ਜੌਨ ਡੀਅਰ 'ਚ 17 ਇੰਚੀ ਪੁਲੀ ਚੱਲਦੀ ਆ।
ਹਾਂਜੀ। ਠੀਕ ਹੈ।
ਇਹੀ ਇੱਕ ਪੁਲੀ ਹੈ ਜੋ ਟਰੈਕਟਰ ਦੇ ਚੱਕਰਾਂ ਦੇ ਹਿਸਾਬ ਨਾਲ ਆਪਾਂ ਨੂੰ ਚੇਂਜ ਕਰਨੀ ਪੈਂਦੀ ਆ।
ਠੀਕ ਹੈ। ਵੀ ਇੱਕ ਇੱਕ ਚੀਜ਼ ਤੁਸੀਂ ਇੱਥੇ ਹੋਰ ਸਟਿੱਕਰ ਲਗਾਇਆ ਹੋਇਆ ਵੀ ਅਣਜਾਣ ਤੋਂ ਅਣਜਾਣ ਬੰਦਾ ਵੀ ਚੇਂਜ ਕਰ ਸਕਦਾ ਵਾ।
ਹਾਂ, ਉਹਦੇ ਨਾਲ ਸਟਿੱਕਰ ਲੱਗਿਆ ਬੈਲਟ ਦਾ ਵੀ, ਮਤਲਬ ਅਗਰ 14 ਦੀ ਪੁਲੀ ਹੈ ਤਾਂ ਕਿਹੜੇ ਸਾਈਜ਼ ਦੀ ਬੈਲਟ ਪਏਗੀ, 15 ਦੀ ਪੁਲੀ ਹੈ ਤਾਂ ਕਿਸ ਸਾਈਜ਼ ਦੀ ਬੈਲਟ ਪਏਗੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਅੱਗੇ ਆਪਾਂ ਬੈਰਿੰਗਾਂ ਦੀ ਗੱਲ ਕਰੀਏ ਤਾਂ ਸਾਰੇ ਸਾਡੇ TR bearing ਨੇ, ਪ੍ਰੋਪਰ ਗਰੀਜ਼ਿੰਗ ਪੁਆਇੰਟ ਹਰੇਕ ਬੈਰਿੰਗ ਦੇ ਉੱਪਰ ਦਿੱਤੇ ਹੋਏ ਨੇ।
ਹਾਂਜੀ ਹਾਂਜੀ।
ਤੇ ਜਿੰਨੇ ਵੀ ਸਾਰੇ ਬੈਰਿੰਗਾਂ ਦੇ ਉੱਪਰ ਗਰੀਜ਼ਿੰਗ ਪੁਆਇੰਟ ਨੇ, ਜਿੱਥੇ ਜਿੱਥੇ ਤੇਲ ਦੀ ਜ਼ਰੂਰਤ ਆ ਉੱਥੇ ਤੇਲ ਵਾਲੇ ਪੁਆਇੰਟ ਨੇ, ਤੇ ਪ੍ਰੋਪਰ ਇੱਕ ਡੈਕਲ ਵੀ ਲੱਗਿਆ ਹੁੰਦਾ, ਸਟਿੱਕਰ ਵੀ ਲੱਗਿਆ ਹੁੰਦਾ ਮਸ਼ੀਨ ਦੇ ਉੱਪਰ ਕਿ ਜਿਹਨੂੰ ਪੜ੍ਹ ਕੇ ਜਿਹੜਾ ਰੂਟੀਨ ਦੇ ਕਿਹੜਾ ਬੈਰਿੰਗ ਡੇਲੀ ਆਪਾਂ ਨੇ ਗਰੀਸ ਕਰਨਾ, ਕਿਹੜੇ ਕਿੱਥੇ ਤੇਲ ਦੇਣਾ, ਉਹ ਸਾਰਾ ਉੱਥੋਂ ਫਾਰਮਰ ਦੇਖ ਸਕਦਾ।
ਹਾਂਜੀ ਹਾਂਜੀ। ਬਾਈ ਦੋ ਚੀਜ਼ਾਂ ਦੀ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਹੈ ਕਿਸਾਨਾਂ ਨੂੰ, ਜਾਂ ਤਾਂ ਸ਼ਾਫਟ ਟੁੱਟ ਗਈ ਤੇ ਜਾਂ ਗੇਅਰ ਦੀ, ਹਨਾ? ਤੇ ਇਹਦੇ ਵਿੱਚ ਆਪਣੇ ਗੇਅਰ ਜਾਂ ਸ਼ਾਫਟ ਦੇ ਵਿੱਚ ਦੱਸਿਓ ਵੀ ਆਪਣੀ ਸ਼ਾਫਟ ਕਿਵੇਂ ਆ ਵਰਕ ਕਰੂਗੀ ਤੇ ਲਾਈਫ ਕਿੰਨੀ ਰਹੂਗੀ ਇਹਦੀ।
ਦੇਖੋ, ਜਿਹੜੀਆਂ ਸ਼ਾਫਟਾਂ ਨੇ ਸਾਰੀਆਂ ਸਾਡੇ ਜਿੰਨੀ ਵੀ ਇਹਦੇ ਵਿੱਚ ਅਸੀਂ ਸ਼ਾਫਟਾਂ ਯੂਜ਼ ਕਰਦੇ ਹਾਂ, ਸਾਰੀਆਂ ਹੀਟ ਟਰੀਟਡ ਸ਼ਾਫਟਾਂ ਨੇ, ਹੀਟ ਟਰੀਟਮੈਂਟ ਉਹਨਾਂ ਦੀ ਹੋਈ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਲਾਈਫ ਉਹਦੇ ਵਿੱਚ ਵੀਅਰ ਐਂਡ ਟੀਅਰ ਦਾ ਕੋਈ ਮਤਲਬ ਬ੍ਰੇਕਡਾਊਨ ਦਾ ਇਸ਼ੂ ਨਹੀਂ ਹੈਗਾ। ਗੇਅਰ ਬਾਕਸ ਬਾਰੇ ਤੁਹਾਨੂੰ ਅਸੀਂ ਆਲਰੇਡੀ ਪਹਿਲਾਂ ਦੱਸ ਹੀ ਚੁੱਕੇ ਹਾਂ, ਠੀਕ ਹੈ ਨਾ।
ਹਾਂਜੀ।
ਉਹ ਸਿੰਗਲ ਸ਼ਾਫਟ ਦੇ ਵਿੱਚ ਆ ਤਾਂ ਉਹਦੀ ਵੈਸੇ ਹੀ ਮੇਨਟੇਨੈਂਸ ਘੱਟ ਜਾਂਦੀ ਆ।
ਹਾਂ, ਇੱਕ ਚੀਜ਼ ਹੋਰ, ਜਿਵੇਂ ਇਹ ਹੁਣ ਆਪਣਾ ਜਿਹੜਾ ਹੈਗਾ 57 ਇੰਚ ਹੈਗਾ ਜੀ।
ਜੀ, ਇਹ 57 ਇੰਚ ਮਾਡਲ ਆ
ਅੱਛਾ, ਤੇ ਜਿਵੇਂ ਹੁਣ ਮੰਨ ਲਓ 57 ਇੰਚ ਰੀਪਰ ਕਿਸੇ ਨੇ ਵੱਡੇ ਟਰੈਕਟਰ ਤੇ ਲਾ ਲਿਆ, ਕਿਉਂਕਿ ਟਰੈਕਟਰ ਨੇ ਤਾਂ ਜ਼ੋਰ ਮਾਰਨਾ ਵਾ, ਉੱਥੇ ਨੁਕਸਾਨ ਛੋਟਾ ਕਰਦਾ, ਉੱਥੇ ਆਪਣਾ ਵੱਡਾ ਰੀਪਰ ਚੱਲੂ ਜਾਂ ਕਿਵੇਂ ਆ?
ਜੀ। ਹਾਂ, ਦੇਖੋ, ਸਾਈਜ਼ ਦੇ ਟਰੈਕਟਰ ਦੇ ਹਾਰਸ ਪਾਵਰ ਦੇ ਹਿਸਾਬ ਨਾਲ ਹੀ ਸਾਈਜ਼ ਬਣੇ ਨੇ।
ਹਾਂਜੀ
ਹੁਣ ਜੇ ਆਪਾਂ 60 ਹਾਰਸ ਪਾਵਰ ਦੀ ਗੱਲ ਕਰੀਏ ਤਾਂ ਉੱਥੇ ਅਸੀਂ 60 ਇੰਚੀ ਰੀਪਰ ਰੈਕਮੈਂਡ ਕਰਾਂਗੇ।
ਹਾਂਜੀ ਹਾਂਜੀ
57 ਇੰਚੀ ਰੀਪਰ ਅਸੀਂ 55 ਹਾਰਸ ਪਾਵਰ, 50 ਹਾਰਸ ਪਾਵਰ ਦੇ ਰੈਕਮੈਂਡ ਕਰਾਂਗੇ।
ਹਾਂਜੀ।
ਹੁਣ ਉਸ ਤੋਂ ਵੱਡੇ ਵੀ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਟਰੈਕਟਰ ਆ ਗਏ, ਜਿੱਦਾਂ 65 ਹਾਰਸ ਪਾਵਰ, 70 ਹਾਰਸ ਪਾਵਰ ਜਾਂ 75 ਹਾਰਸ ਪਾਵਰ, ਉੱਥੇ ਫਿਰ ਆਪਾਂ 63 ਇੰਚੀ ਰੀਪਰ ਰੈਕਮੈਂਡ ਕਰਾਂਗੇ ਫਾਰਮਰ ਨੂੰ। ਜੀ
ਠੀਕ ਹੈ ਵੀ ਉੱਥੇ ਛੋਟਾ ਰੀਪਰ ਤਾਂ ਫਿਰ ਉਹ ਨੁਕਸਾਨ ਕਰੂਗਾ ਹੀ ਕਰੂਗਾ, ਉੱਥੇ ਹੋ ਸਕਦਾ ਵਾ ਜੋ ਟਰੈਕਟਰ ਨੇ ਜ਼ਿਆਦਾ ਜ਼ੋਰ ਮਾਰਿਆ, ਹਨਾ?
ਜੀ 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 ਜੀ। ਤੇ ਇਹ ਇੱਕ ਸੈਟਿੰਗ ਤੁਸੀਂ ਦੇਖ ਰਹੇ ਹੋ, ਠੀਕ ਹੈ ਨਾ।
ਹਾਂਜੀ
ਇਹ ਸੈਟਿੰਗ ਆ ਜੋ ਅੰਦਰ ਜਾਲ ਹੁੰਦਾ, ਜੋ ਤੂੜੀ ਦੇ ਸਾਈਜ਼ ਨੂੰ ਘੱਟ ਵੱਧ ਕਰਦਾ, ਉਹਦੀ ਸੈਟਿੰਗ ਲਈ ਆ ਕਿ ਇੱਥੋਂ ਸੈਟਿੰਗ ਕਰਕੇ ਆਪਾਂ ਜਿੰਨਾ ਜਾਲ ਨੂੰ ਥ੍ਰੈਸ਼ਰ ਦੇ ਨੇੜੇ ਲਾਵਾਂਗੇ ਉਨੀ ਤੂੜੀ ਦਾ ਸਾਈਜ਼ ਉਹ ਮੋਟਾ ਰਹਿਣਾ, ਜਿੰਨਾ ਉਹਨੂੰ ਥ੍ਰੈਸ਼ਰ ਤੋਂ ਦੂਰ ਕਰਾਂਗੇ ਉਨਾ ਉਹਨੇ ਬਰੀਕ ਹੋਣਾ।
ਹਾਂਜੀ। ਹੂੰ। ਠੀਕ ਹੈ। ਹਾਂਜੀ ਹਾਂਜੀ।
ਸਾਰੀ ਸੈਟਿੰਗ ਦੀ ਇੱਥੋਂ ਹੀ ਹੋਣੀ ਆ।
ਠੀਕ ਹੈ। ਇੱਕ ਆ ਲੀਵਰ ਹੋਰ ਲੱਗਾ ਹੋਇਆ ਤੁਹਾਡਾ ਇੱਧਰ ਵੀ, ਇਹ ਕਾਹਦੇ ਵਾਸਤੇ ਹੈ ਜੀ?
ਹਾਂਜੀ ਹਾਂ, ਇਹ ਜਿਹੜਾ ਲੀਵਰ ਆ ਵੀਰ ਜੀ, ਇਹਦਾ ਪਰਪਸ ਇਹ ਹੈ ਕਿ ਜਦੋਂ ਕੰਬਾਈਨ ਚੱਲ ਰਹੀ ਆ, ਕੰਬਾਈਨ ਚੱਲਣ ਤੋਂ ਬਾਅਦ ਕੁਛ ਨਾ ਕੁਛ ਦਾਣੇ ਵਗੈਰਾ ਖੇਤ ਦੇ ਵਿੱਚ ਰਹਿ ਜਾਂਦੇ ਨੇ, ਤਾਂ ਰੀਪਰ ਉਹਨਾਂ ਨੂੰ ਕਲੈਕਟ ਕਰ ਲੈਂਦਾ।
ਹੂੰ।
ਕਲੈਕਟ ਕਰਕੇ ਨੀਚੇ ਇੱਕ ਗ੍ਰੇਨ ਟੈਂਕ ਦਿੰਦੇ ਆ, ਠੀਕ ਹੈ ਨਾ, ਉਹਦੇ ਵਿੱਚ ਇਕੱਠੇ ਹੁੰਦੇ ਰਹਿੰਦੇ ਨੇ।
ਹਾਂਜੀ
ਜਦੋਂ ਉਹ ਗ੍ਰੇਨ ਟੈਂਕ ਫਿਲ ਹੋ ਜਾਂਦਾ, ਭਰ ਜਾਂਦਾ, ਤਾਂ ਇਹ ਲੀਵਰ ਦੇ ਨਾਲ ਆਪਾਂ ਟੈਂਕ ਨੂੰ ਆਪਰੇਟ ਕਰਕੇ ਆਸਾਨੀ ਨਾਲ ਸਿੰਗਲ ਬੰਦਾ ਹੀ ਇਹਨੂੰ ਖੋਲ੍ਹ ਸਕਦਾ।
ਹਾਂਜੀ। ਠੀਕ ਹੈ। ਤੇ ਇਹ ਆਪਣਾ ਹੈਗਾ ਬਾਈ ਡਬਲ ਪੱਖੇ ਵਾਲਾ, ਹਨਾ?
ਹਾਂਜੀ, ਡਬਲ ਪੱਖੇ ਵਾਲਾ।
ਤੇ ਇੱਕ ਜਿਹੜੇ ਵੀਰ ਕਿਸਾਨ ਵੀਰਾਂ ਨੂੰ ਆਉਂਦੀ ਦਿੱਕਤ ਆਉਂਦੀ ਹੈ ਵੀ ਇਹ ਚਾਦਰ, ਪੱਖੇ ਵਾਲੀ ਚਾਦਰ ਹੀ ਸਭ ਤੋਂ ਪਹਿਲਾਂ ਜਾਂਦੀ ਆ।
ਹਾਂ, ਉਹਦੇ ਵਿੱਚ ਕੀ ਹੁੰਦਾ ਕਿ ਜੋ ਇਹਦਾ ਜਿਹੜਾ ਪੱਖੇ ਦੇ ਫਰਕ ਬੋਲ ਦਿੰਦੇ ਨੇ, ਉਹਨੂੰ ਬਲੇਡ ਬੋਲ ਦਿੰਦੇ ਨੇ, ਠੀਕ ਹੈ ਨਾ।
ਹਾਂਜੀ।
ਉਹਦੇ ਵਿੱਚ ਸਾਡਾ ਕੀ ਹੈ, ਜੋ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇਹਨਾਂ ਦਾ ਜਿਹੜਾ ਮਟੀਰੀਅਲ ਆ ਉਹ HR sheet ਆ, ਹਾਈ ਕੁਆਲਿਟੀ ਦੇ ਮਟੀਰੀਅਲ ਰਹਿੰਦਾ, ਤੇ ਇਹਦੀ ਜਿਹੜੀ ਥਿਕਨੈਸ ਵੀ ਅਸੀਂ 3.5 mm ਦੀ ਲੈ ਕੇ ਚੱਲਦੇ ਹਾਂ।
ਠੀਕ ਹੈ।
ਇਹਦੇ ਨਾਲ ਕੀ ਹੈ, ਇਹਦੀ ਮਤਲਬ ਜਲਦੀ ਜਿਹੜੀ ਘਸਣ ਦੀ ਸਮੱਸਿਆ ਉਹ ਨਹੀਂ ਆਏਗੀ।
ਠੀਕ ਹੈ। ਤੇ ਜਿਹੜੀ ਇਹ ਚਾਦਰ ਹੈ ਆਪਣੀ ਜਿਹੜੀ ਲੱਗੀ ਹੋਈ ਆ, ਲੋਹਾ ਲੱਗਾ ਹੋਇਆ ਇਹ।
ਹਾਂਜੀ ਹਾਂ, ਇਹ ਤਾਂ HR sheet ਦੱਸਿਆ, ਬਾਕੀ ਜਿੰਨਾ ਵੀ ਇਹਦੇ ਤੇ ਸ਼ੀਟ ਲੱਗੀ ਹੋਈ ਆ ਸਾਡੀ straw reaper ਦੇ ਉੱਪਰ, ਠੀਕ ਹੈ ਨਾ, ਇਹ 5 mm ਥਿਕਨੈਸ ਦੀ ਸ਼ੀਟ ਰਹਿੰਦੀ ਆ, ਠੀਕ ਹੈ।
ਹਾਂਜੀ ਹਾਂਜੀ।
ਇਹ ਵੀ HR sheet ਰਹਿੰਦੀ ਆ ਤੇ ਹਾਈ ਕੁਆਲਿਟੀ ਰਹਿੰਦੀ ਹੈ, ਇਸ 'ਚ ਕੋਈ ਉਹ ਨਹੀਂ ਆਉਂਦਾ ਇਹ 'ਚ।
ਇੱਕ ਆ ਲਾਈਟਸ ਲੱਗੀਆਂ ਦੇਖ ਰਹੇ ਹਾਂ ਆਪਾਂ, ਇਹਨੂੰ ਬੰਦ ਕਰ ਲਈਏ ਨਾਲੇ।
ਹਾਂ, ਇਹ ਲਾਈਟਸ, ਹਾਂ ਇਹ ਪਿੱਛੇ ਅਸੀਂ ਦੋ ਸਾਈਡਾਂ ਦੇ ਉੱਪਰ LED light ਦਿੱਤੀਆਂ ਨੇ।
ਹਾਂਜੀ।
ਇਹਨਾਂ ਨਾਲ ਵੀ ਟਰੈਕਟਰ ਤੋਂ ਕਨੈਕਸ਼ਨ ਦੇ ਕੇ ਕਿ ਨਾਰਮਲੀ ਕਿ ਜਿੱਦਾਂ ਲੇਟ ਨਾਈਟ ਦੇ ਵਿੱਚ ਵੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਰੀਪਰ ਕਿਸਾਨ ਚਲਾਉਂਦਾ ਰਹਿੰਦਾ ਰਾਤ ਨੂੰ, ਤਾਂ ਇਹ ਲਾਈਟ ਦੇ ਨਾਲ ਕੀ ਆ ਕਿ ਪਿੱਛੋਂ ਜਦੋਂ ਟਰਾਲੀ ਵਗੈਰਾ ਉਹਨੇ ਕਿਸਾਨ ਨੇ ਬਦਲਣੀ ਆ, ਟਰਾਲੀ ਭਰ ਗਈ, ਦੂਜੀ ਟਰਾਲੀ ਕਨੈਕਟ ਕਰਨੀ ਆ, ਜੋੜਨੀ ਆ ਇਹਦੇ ਨਾਲ, ਤਾਂ ਉਹ ਲਾਈਟਸ ਉਹਨੂੰ ਇਸ ਚੀਜ਼ ਦਾ ਕਾਫੀ ਬੈਨੀਫਿਟ ਮਿਲਦਾ।
ਹਾਂਜੀ। ਹਾਂਜੀ। ਤੇ ਬਾਈ ਜੀ, ਇੱਕ ਚੀਜ਼ ਹੋਰ ਹੁੰਦੀ ਆ ਹੁਣ ਜਿਹੜੀ ਜਿਵੇਂ ਸਬਸਿਡੀਆਂ ਚੱਲ ਰਹੀਆਂ ਵਾ, ਹਰ ਇੱਕ ਇੰਪਲੀਮੈਂਟ ਤੇ ਤਕਰੀਬਨ ਸਬਸਿਡੀ ਆ ਜਾਂਦੀ ਹੈ, ਜਿਵੇਂ ਸੁਪਰ ਸੀਡਰ ਤੇ ਆ ਗਈ, ਰੀਪਰ ਤੇ ਆ ਗਈ, ਤੇ ਆਪਣੇ ਵਾਲੇ ਤੇ ਇੱਥੇ ਹੈ ਅਪਰੂਵਡ ਆ ਇਹ?
ਜੀ ਜੀ ਹਾਂਜੀ, ਸਾਡੀ ਜਿਹੜੀ ਮਸ਼ੀਨ ਆ ਉਹ ਸਬਸਿਡੀ ਦੇ ਵਿੱਚ ਅਪਰੂਵ ਆ।
ਹਾਂਜੀ।
ਜਿਵੇਂ ਜਿਵੇਂ ਸਰਕਾਰ ਦੀ ਕੋਈ ਵੀ ਸਬਸਿਡੀ ਦੀ ਸਕੀਮ ਆਉਂਦੀ ਆ ਕਿਸਾਨ ਭਰਾਵਾਂ ਲਈ, ਤਾਂ ਸਾਡੀ ਮਸ਼ੀਨ ਦੇ ਉੱਪਰ ਅਵੇਲੇਬਲ ਆ।
ਹਾਂਜੀ। ਹਾਂਜੀ।
ਠੀਕ ਹੈ, ਤਾਂ ਕਿਸਾਨ ਭਰਾ ਜਦੋਂ ਵੀ ਸਕੀਮ ਆਉਂਦੀ ਆ ਉਹਦਾ ਫਾਇਦਾ ਲੈ ਸਕਦੇ ਨੇ।
ਠੀਕ ਹੈ ਬਾਈ।
ਅਤੇ
ਤੇ ਇੱਕ ਕਈ ਕਿਸਾਨ ਵੀਰਾਂ ਨੂੰ ਹੁੰਦਾ ਵੀ ਜਿਹਨੇ ਆਪਦਾ ਕੰਮ ਚਲਾਉਣਾ ਵਾ, ਵੀ ਟਰੈਕਟਰ ਨਵਾਂ ਲਿਆ ਵਾ, ਪੈਸਾ ਉਧਰ ਲੱਗਾ ਹੁੰਦਾ, ਤੇ ਉਦੋਂ ਬਾਅਦ ਫਿਰ ਲੋਨ ਦੀ ਸੁਵਿਧਾ ਭਾਲਦਾ ਹੁੰਦਾ ਕਿਸਾਨ।
ਜੀ ਹਾਂਜੀ, ਸਾਡਾ ਬੈਂਕਸ ਦੇ ਨਾਲ ਲੋਨ ਦੀ ਫੈਸਿਲਿਟੀ ਵੀ ਹੈ ਜੀ।
ਹਾਂਜੀ।
ਠੀਕ ਹੈ ਨਾ, ਸਾਡਾ ਟਾਈ ਅਪ ਆਲਰੇਡੀ ਤਕਰੀਬਨ ਜਿੰਨੀਆਂ ਵੀ ਬੈਂਕਸ ਲੋਨ ਕਰਦੀਆਂ ਨੇ ਐਗਰੀਕਲਚਰ ਮਸ਼ੀਨ ਦੇ ਉੱਪਰ, ਸਾਰਿਆਂ ਨਾਲ ਸਾਡਾ ਟਾਈ ਅਪ ਹੈਗਾ ਅਤੇ ਕਿਸਾਨ ਲੋਨ ਦੀ ਫੈਸਿਲਿਟੀ ਵੀ ਲੈ ਸਕਦੇ ਨੇ।
ਹੂੰ। ਠੀਕ ਹੈ ਬਾਈ। ਤੇ ਬਾਈ ਜੀ, ਹੁਣ ਆਪਾਂ ਸਾਰਾ ਕੁਝ ਡਿਟੇਲ ਤਾਂ ਸਾਰੀ ਦੱਸਤੀ ਹੈ ਮਸ਼ੀਨ ਦੀ, ਇੱਕ ਇੱਕ ਚੀਜ਼ ਬਾਰੇ ਦੱਸਤਾ, ਆਪਾਂ ਪੂਰਾ ਚੰਗੀ ਤਰ੍ਹਾਂ ਸਮਝਾ ਦਿੱਤਾ ਵਾ, ਹਨਾ।
ਜੀ
ਤੇ ਇੱਕ ਚੀਜ਼ ਹੋਰ ਦੱਸੋ ਵੀ ਜੇ ਹੁਣ 2025 ਆ, ਨਵਾਂ ਸਾਲ ਚੱਲ ਰਿਹਾ ਵਾ, ਤੇ ਨਵੇਂ ਸਾਲ ਤੇ ਕੋਈ ਆਫਰ ਵਗੈਰਾ ਵੀ ਦੇ ਰਹੇ ਹੋ ਨਾਲ ਜਾਂ ਕੁਛ ਨਹੀਂ?
ਹਾਂਜੀ, ਇੱਕ ਤਾਂ ਇਹ ਕਿ ਦੇਖੋ, ਕਿਸਾਨਾਂ ਨੇ ਅਗਰ ਸਾਡੇ ਤੱਕ ਸਾਡੀ ਮਸ਼ੀਨ ਲੈਣ ਲਈ ਅਪਰੋਚ ਕਰਨਾ, ਸਾਡੇ ਡਿਸਟ੍ਰਿਕਟ ਵਾਈਜ਼ ਸਾਰੇ ਡੀਲਰ ਨੈਟਵਰਕ ਹੈਗਾ, ਤਕਰੀਬਨ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਡੀਲਰਸ ਹੈਗੇ ਨੇ।
ਹਾਂਜੀ। ਹੂੰ। ਹਾਂਜੀ।
ਕਿਸਾਨ ਆਪਣੇ ਲੋਕਲ ਡੀਲਰ ਨੂੰ ਸੰਪਰਕ ਕਰਕੇ ਅਤੇ ਸਾਡੀ ਮਸ਼ੀਨ ਬੁੱਕ ਕਰਵਾ ਸਕਦੇ ਨੇ।
ਹਾਂਜੀ।
ਅਤੇ ਬਾਕੀ ਸਾਡਾ ਇੱਕ ਟੋਲ ਫ੍ਰੀ ਨੰਬਰ ਵੀ ਹੈ 7837494949, ਅਤੇ ਕਿਸਾਨ ਡਾਇਰੈਕਟ ਸਾਨੂੰ ਇਸ ਨੰਬਰ ਦੇ ਉੱਪਰ ਫੋਨ ਕਰਕੇ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ, ਤਾਂ ਅਸੀਂ ਉਹਨਾਂ ਦਾ ਲੋਕਲ ਡੀਲਰ ਨਾਲ ਕੰਟੈਕਟ ਕਰਵਾ ਦਾਂਗੇ।
ਹਾਂਜੀ। ਠੀਕ ਹੈ। ਹਾਂਜੀ।
ਬਾਕੀ ਗੱਲ ਕਰੀਏ ਆਫਰ ਦੀ, ਤਾਂ ਇਸ ਸਾਲ ਅਸੀਂ ਇੱਕ ਆਫਰ ਕਿਸਾਨ ਭਰਾਵਾਂ ਲਈ ਚਲਾਇਆ।
ਹਾਂਜੀ।
ਅਗਰ 15 ਫਰਵਰੀ ਤੱਕ ਕੋਈ ਵੀ ਕਿਸਾਨ ਭਰਾ ਸਾਡਾ ਮਸ਼ੀਨ ਸਾਡੇ ਕੋਲ ਬੁੱਕ ਕਰਾਉਂਦਾ, ਤਾਂ ਅਸੀਂ ਥ੍ਰੈਸ਼ਿੰਗ ਯੂਨਿਟ ਦੇ, ਮਤਲਬ ਥ੍ਰੈਸ਼ਰ ਦੇ ਵਿੱਚ ਜਿੰਨੇ ਬਲੇਡ ਲੱਗਦੇ ਨੇ,
ਹਾਂਜੀ। ਹੂੰ।
288 ਬਲੇਡ, ਜਿੱਦਾਂ 57 ਇੰਚੀ ਥ੍ਰੈਸ਼ਰ ਦੀ ਗੱਲ ਕਰੀਏ, 288 ਬਲੇਡ ਥ੍ਰੈਸ਼ਰ 'ਚ ਲੱਗਦੇ ਨੇ। ਇੱਕ ਨੀਚੇ ਆਪਣਾ ਲੋਅਰ ਬਾਸਕਟ, ਕੰਘੀ ਵੀ ਬੋਲ ਦਿੰਦੇ ਨੇ ਉਹਨੂੰ, 35 ਬਲੇਡ ਉਸ 'ਚ ਹੁੰਦੇ ਨੇ ਜੀ।
ਹਾਂਜੀ।
18 ਬਲੇਡ ਇੱਕ ਡਬਲ ਬਾਸਕਟ ਹੁੰਦੀ ਹੈ, ਜਦੋਂ ਕਵਰ ਖੋਲ੍ਹਦੇ ਹਾਂ ਆਪਾਂ ਉਸ ਤੋਂ ਪਤਾ ਲੱਗਦਾ।
ਹਾਂਜੀ।
ਤਾਂ ਟੋਟਲ ਇੱਕ ਪੂਰਾ ਸੈੱਟ ਬਲੇਡ ਦਾ ਅਸੀਂ ਕਿਸਾਨ ਭਰਾਵਾਂ ਲਈ ਫ੍ਰੀ ਦੇ ਰਹੇ ਹਾਂ 15 ਫਰਵਰੀ ਤੱਕ ਜੋ ਅਸੀਂ ਇਹ ਸਕੀਮ ਚਲਾਈ ਹੋਈ ਹੈ। ਜੋ ਵੀ ਕਿਸਾਨ ਬੁੱਕ ਕਰਾਉਂਦਾ ਤਾਂ ਉਹਨੂੰ ਇਹ ਪੂਰਾ ਸੈੱਟ ਬਲੇਡਸ ਦਾ ਫ੍ਰੀ ਮਿਲੇਗਾ ਜੀ।
ਇਹਦੀ ਅੰਦਾਜ਼ਨ ਕੀਮਤ ਕਿੰਨੀ ਬਣ ਜੂਗੀ ਇਹਨਾਂ ਬਲੇਡ ਦੀ?
ਤਕਰੀਬਨ ਇਹਨਾਂ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਤਕਰੀਬਨ 9 ਤੋਂ 10 ਹਜ਼ਾਰ ਇਹਨਾਂ ਦੀ ਕੋਸਟ ਰਹਿੰਦੀ ਆ ਪੂਰੇ ਸੈੱਟ ਦੀ, ਜੋ ਅਸੀਂ ਕਿਸਾਨ ਭਰਾਵਾਂ ਨੂੰ ਜੋ ਆਫਰ ਚਲਾ ਰਹੇ ਹਾਂ ਉਸ 'ਚ ਫ੍ਰੀ ਦੇ ਰਹੇ ਹਾਂ।
ਠੀਕ ਆ। ਠੀਕ ਹੈ। ਫ੍ਰੀ ਦੇ ਰਹੇ ਆ। ਤੇ ਬਲੇਡ ਜਿਹੜੇ ਹੋਣਗੇ ਆਪਣੀ ਆਪ ਦੀ ਕੰਪਨੀ ਦੇ ਹੋਣਗੇ?
ਹਾਂਜੀ, ਬਲੇਡ ਸਾਡੇ ਆਪਣੇ ਨੇ, ਠੀਕ ਹੈ ਨਾ। ਬਲੇਡ ਦੀ ਮਟੀਰੀਅਲ ਦੀ ਗੱਲ ਕਰੀਏ ਤਾਂ ਉਹ ਸਾਰਾ SS steel ਦਾ ਮਟੀਰੀਅਲ ਰਹਿੰਦਾ, ਠੀਕ ਹੈ ਨਾ।
ਠੀਕ ਹੈ ਜੀ।
ਹਾਂਜੀ, ਬਲੇਡ ਸਾਡੇ ਆਪਣੇ।
ਠੀਕ ਹੈ ਬਾਈ ਜੀ। ਤੇ ਬਾਕੀ ਦਾ ਆਪਾਂ ਸਾਰਾ ਕੁਝ ਦੱਸ ਦਿੱਤਾ, ਤੇ ਬਾਕੀ ਨੇੜੇ ਦੀ ਡੀਲਰਸ਼ਿਪ ਤੇ ਜਾ ਕੇ ਕੋਈ ਵੀ ਕਿਸਾਨ ਵੀਰ ਜਾ ਕੇ ਪੂਰੀ ਜਾਣਕਾਰੀ ਹੋਰ ਵੀ ਡਿਟੇਲ ਨਾਲ ਲੈਣੀ ਚਾਹੁੰਦਾ ਵਾ, ਜੇ ਵੀਡੀਓ 'ਚ ਕੁਝ ਸਮਝ ਨਹੀਂ ਲੱਗਾ ਤਾਂ ਉਹ ਜਾਣਕਾਰੀ ਲੈ ਸਕਦਾ। ਕਿਉਂ ਬਾਈ, ਸਹੀ ਗੱਲ ਹੈ ਨਾ?
ਜੀ ਬਿਲਕੁਲ।
ਠੀਕ ਹੈ ਬਾਈ, ਬਹੁਤ ਧੰਨਵਾਦ ਜੀ।
ਬਾਕੀ ਤੁਸੀਂ ਸਾਡੇ ਹਾਂਜੀ।